you oh. ਦੇ ਸਭ ਦੁੱਖ ਜਾਏ ਤੇ ਮਹਾਂਦਰਗਰਿਆ ਘਰ ਨਾਮ ਨਿਧ ਆਵਰ ਕਾਏ ਤਾਉ ਮਾਈ ਹੋਏ ਤਹਾਏ ਜਿਸ ਮੇ ਪਾਤ ਜਹੋ ਤਾਜ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਰੀ ਦਨ ਬਿਦਾ ਪੰਥ ਦੇ ਜਸਾ ਆਪਾ ਦਸਾਇਆ ਜੀ ਸਰੂਪ ਸਾਹਿਬ ਸ੍ਰੀ ਗੁਰੂ ਭੰਗੋ ਚੌਲੇ ਮਹਾਰਾਜ ਜਾਰਤੀ ਜੋ ਜਗਰਾਜ ਹੁਲ ਹਾਜ਼ਰਾ ਹਜੂਰ ਸਰਬ ਕਨਾ ਪ੍ਰਭੂ ਰਜਾ ਹੋਏ ਹੋਏ ਸੋਏ ਚਾਰ ਤਾਲ ਤਦੇ ਸਾਰੇ ਹਜ਼ੂਰ ਆਵਰ ਜੈ ਜੀ ਸਾਰੇ ਪੰਜ ਵਿਆਰਿਓ ਜਾਈ ਮੁਕਦੇਓ ਸਰਬਾ ਪਰ ਸ਼ਹੀਦੋ ਮਰੀਦੋ ਤਾਜ ਆਰਿਓ ਤੇਰੀ ਅੰਤਾਂ ਆਵਜੀ ਕੀ ਅਰਦਾਸ ਆਪਿ ਨਿਹਾਲ ਜੁਲ ਰਹਾ ਬ੍ਰਿਹਾਦੀਆਂ ਦਿਗਾਂ ਹਾਜਰ ਹੰ ਆਪਿ ਨੂੰ ਭੋਗ ਲਗੇ ਗੁਰ ਨਾਮ ਗਿਨਾਨ ਜੜਦੀ ਕਰਾ ਤੇਰੇ ਬਾਣੀ ਸਰਗਤ ਗਾ